ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਖਾਂ ਦੇ ਉੱਤੇ ਪਾਉਣੀ, ਮਿਰਚਾਂ ਪੈ ਜਾਣੀਆਂ, ਪਾਲਾ।
ਅੱਜ ਅਸੀਂ ਬਣਾਵਾਂਗੇ ਚਿੱਬੜਾਂ ਦੀ ਚਟਨੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ, ਬਹੁਤ ਜ਼ਿਆਦਾ ਸਵਾਦ ਹੁੰਦੀ ਹੈ। ਤੇ ਲਓ ਜੀ, ਆਪਾਂ ਦੱਸਦੇ ਹਾਂ ਤੁਹਾਨੂੰ, ਸ਼ੇਅਰ ਕਰਦੇ ਹਾਂ ਰੈਸਪੀ ਚਿੱਬੜਾਂ ਦੀ ਚਟਨੀ ਦੀ। ਤੇ ਇੱਧਰ ਆ ਮੇਰੀ ਮੂਤੀ ਆ ਜਿਹੜੀ ਇਹ ਚਟਨੀ ਕੁੱਟਣ ਦੀ ਸੀ। ਇੱਧਰ ਮੈਂ ਚਾਹ ਪੀਣ ਲੱਗੀ ਸੀ ਤੇ ਇੱਧਰ ਮਸ਼ੀਨ ਮੈਂ ਲਾਈ ਸੀ, ਕੱਪੜੇ ਧੋਣ ਡਈ ਸੀ ਤੇ ਬਾਕੀ ਸ਼ਾਮ ਦਾ ਟਾਈਮ ਸੀ। ਇੱਧਰ ਭਾਂਡੇ ਪਏ ਸੀ ਧੋਣ ਵਾਲੇ, ਇੱਥੇ ਖੁੱਲ੍ਹਾ ਏਰੀਆ, ਮੰਨ ਲਓ ਆਪਾਂ ਬਾਹਰ ਭਾਂਡੇ ਧੋਂਦੇ ਹਾਂ। ਇੱਧਰ ਮੇਰੀ ਮੁੱਤੀ ਚਟਨੀ ਕੁੱਟਣ ਡਈ ਸੀ। ਉਹ ਆਂਦੀ ਆ ਕਿ ਮੈਂ ਮੰਮਾ ਮੈਂ ਚਟਨੀ ਕੁੱਟਣੀ ਆ, ਤੇ ਅਸੀਂ ਕਹਿੰਦੇ ਵੀ ਅੱਖਾਂ 'ਚ ਪੈ ਜਾਣੀਆਂ ਛਿੱਟਾਂ। ਮਿਰਚਾਂ ਪਹਿਲਾਂ ਬਰੀਕ ਕੀਤੀਆਂ ਇਹਨੇ, ਤੇ ਇਹਨੂੰ ਖਾਣ ਇਹ ਖਾਂਦਾ ਨਹੀਂ ਆ ਚਟਨੀ, ਬਸ ਇਹਨੂੰ ਚਟਨੀ ਕੁੱਟਣ ਦਾ ਮਤਲਬ ਕਿ ਸ਼ੌਂਕ ਆ, ਤੇ ਆਂਦਾ ਮੈਂ ਕੁੱਟਣੀ ਆ। ਫਿਰ ਉੱਪਰੋਂ ਮੰਮੀ ਚਿੱਬੜ ਕੱਟ ਕੇ ਪਾਉਣ ਡਈ ਸੀ ਕੁੰਡੀ ਦੇ ਵਿੱਚ, ਜੋ ਕਿ ਮੇਰੀ ਮੁੱਤੀ ਨੇ ਕਰਤੀ ਸੀ ਬਰੀਕ ਮਿਰਚਾਂ। ਤੇ ਉਸ ਤੋਂ ਬਾਅਦ ਆਪਾਂ ਚਿੱਬੜਾਂ ਨੂੰ ਬਰੀਕ ਕਰਨਾ ਵਾ। ਇਹ ਮਾਲਵੇ ਰੇ ਮਾਲਵੇ ਏਰੀਏ ਦੀ ਚਟਨੀ, ਮਾਨਸਾ ਬਠਿੰਡੇ ਦੀ, ਜੋ ਕਿ ਆ ਮੇਰੀ ਮੁੱਤੀ ਲੱਗੀ ਹੋਈ ਆ ਜੋਰਾਂ ਸ਼ੋਰਾਂ ਨਾਲ ਕੁੱਟਣ ਵਾਸਤੇ ਚਿੱਬੜਾਂ ਨੂੰ। ਕੁੱਟ-ਕੁੱਟ ਕੇ ਪੀਸ ਕੇ, ਕੁੱਟ-ਕੁੱਟ ਕੇ ਪੀਸਤਾ। ਤੇ ਇੱਧਰ ਆ ਅੰਬੀ ਆ, ਅੰਬੀ ਨੂੰ ਆਪਾਂ ਕੱਟਿਆ ਵਾ। ਇੱਧਰ ਮੰਮੀ ਲੱਗੀ ਹੋਈ ਆ ਤਿਆਰੀ ਕਰਨ, ਤੇ ਉਹ ਮੰਮੀ ਅੰਬੀ ਕੱਟਣ ਡਈ ਆ, ਤੇ ਬਾਕੀ ਮੰਮੀ ਸਬਜ਼ੀ ਦੀ ਵੀ ਤਿਆਰੀ ਕਰਨ ਡਈ ਸੀ ਬਾਹਰ ਬੈਠ ਕੇ। ਲਓ ਜੀ, ਇੱਧਰ ਫਿਰ ਆਪਾਂ ਕੁੰਡੀ ਨੂੰ ਫੜਨਾ ਪੈਂਦਾ, ਜੋ ਕਿ ਮੈਂ ਪੈਰ ਥੱਲੇ ਇੱਧਰ ਨੂੰ ਲਾਏ ਸੀ। ਤੇ ਆਪਾਂ ਫਿਰ ਉਸ ਤੋਂ ਬਾਅਦ ਫਿਰ ਆ ਗਈ ਮੰਮੀ ਦੀ ਵਾਰੀ, ਜੋ ਕਿ ਮੰਮੀ ਕਹਿੰਦੀ ਮੈਂ ਕਰਦੀ ਹੁਣ ਚਟਨੀ ਕੁੱਟਦੀ ਹਾਂ। ਮੇਰੀ ਮੁੱਤੀ ਨੇ ਕਰਤੀ ਸੀ ਬਰੀਕ, ਚਿੱਬੜ ਪੀਸਤੇ ਸੀ। ਫਿਰ ਮੰਮੀ ਨੇ ਹੁਣ ਪਿਆਜ਼ ਤੇ ਅੰਬੀ ਪਾਈ ਆ ਵਿੱਚ। ਲਸਣ ਵੀ ਪਾ ਸਕਦੇ ਹੋ ਤੁਸੀਂ, ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਇੱਧਰ ਮੰਮੀ ਅਰਬੀ ਕੱਟਣ ਡਈ ਸੀ।
ਹਾਂਜੀ, ਤਾਂ ਲਓ ਜੀ, ਚਿੱਬੜਾਂ ਦੀ ਅੰਬੀ ਦੀ ਚਟਨੀ ਤਿਆਰ ਆ ਤੇ ਇਹ ਚਟਨੀ ਕੁੱਟੀ ਆ, ਪਰ ਬਹੁਤ ਜ਼ਿਆਦਾ ਦੂਰ ਜਾਣੀ ਆ, ਇਹ ਅੰਮ੍ਰਿਤਸਰ ਲਾ ਕੇ ਜਾਣੀ ਆ। ਇੱਧਰੋਂ ਆਪਾਂ ਪੇਕਿਆਂ ਤੋਂ ਮੰਮੀ ਨੇ ਕੁੱਟੀ ਆ, ਤੇ ਕਿਉਂਕਿ ਉੱਧਰ ਚਿੱਬੜ ਨਹੀਂ ਹੁੰਦੇ, ਇਸ ਕਰਕੇ ਆਪਾਂ ਇੱਧਰੋਂ ਮਾਨਸਾ ਬਠਿੰਡੇ ਵੱਲ ਦੇ ਹੈਗੇ ਇੱਧਰ, ਤੇ ਲੈ ਕੇ ਜਾਣੀ ਆ ਅੰਮ੍ਰਿਤਸਰ ਸ਼ਹਿਰ। ਤੇ ਦੋ ਭੈਣਾਂ ਆ ਤੇ ਦੋਨਾਂ ਵਾਸਤੇ ਚਟਨੀ ਜਾਊਗੀ। ਚਟਨੀ ਕੁੱਟ ਕੇ ਤਿਆਰ ਆ, ਵੱਡੀ ਡੱਬੀ ਵੱਡੀ ਵਾਸਤੇ, ਛੋਟੀ ਡੱਬੀ ਛੋਟੀ ਵਾਸਤੇ। ਸੋ ਇਸ ਕਰਕੇ ਚਟਨੀ ਤਿਆਰ ਆ। ਤੇ ਹੁਣ ਮੰਮੀ ਫੇਰ ਦੁਬਾਰਾ ਚਟਨੀ ਕੁੱਟਣ ਡਈ ਆ ਆਪਣੇ ਘਰ ਵਾਸਤੇ। ਤੇ ਇੱਧਰ ਵੇਖੋ, ਫਿਰ ਖੱਖੜੀਆਂ ਵੱਡੀਆਂ ਵੱਡੀਆਂ ਫੁੱਟਾਂ ਲੈ ਕੇ ਆਂਦੀਆਂ ਹੈ। ਤੇ ਆ ਵੇਖੋ ਚਿੱਬੜ, ਜੋ ਕਿ ਮੰਮੀ ਹੁਣ ਚਿੱਬੜ ਮੰਗਣ ਦੀ ਆ, ਚਟਨੀ 'ਚ ਪਾਉਣੇ ਆ। ਤੇ ਮੈਂ ਚਿੱਬੜ ਲੈ ਕੇ ਚੱਲੀ ਆ ਫਰਿੱਜ 'ਚੋਂ ਲੈ ਕੇ, ਫਿਰ ਚਟਨੀ ਕੁੱਟਣੀ ਘਰ ਵਾਸਤੇ।
ਹੁਣ ਮੈਂ ਥੱਲੇ ਚਿੱਬੜ। ਹਾਂਜੀ, ਆਹ ਵਾਲੀਆਂ ਜਿਹਨੂੰ ਜਿਹਨੂੰ ਪਤਾ ਤੇ ਕਮੈਂਟ 'ਚ ਦੱਸੋ। ਇੱਧਰ ਤਾਂ ਬੋਲਦੇ ਆ ਫੁੱਟਾਂ ਤੇ ਖੱਖੜੀ, ਕੋਈ ਕਕੜੀ ਬੋਲਦਾ, ਫੁੱਟਾਂ, ਅਸੀਂ ਫੁੱਟਾਂ ਬੋਲਦੇ ਆ। ਤੇ ਆ ਇਹ ਚਿੱਬੜ ਤੇ ਇਹਨਾਂ ਦੀ ਚਟਨੀ ਬਣਦੀ ਜੋ ਕਿ ਬਹੁਤ ਜ਼ਿਆਦਾ ਸਵਾਦ ਹੁੰਦੀ ਆ। ਚਟਨੀ ਕੁੱਟਦੇ ਇੱਧਰ ਇੱਧਰ ਮਾਨਸਾ ਬਠਿੰਡੇ ਏਰੀਏ ਇਹ ਚੀਜ਼ਾਂ ਮਿਲ ਜਾਂਦੀਆਂ, ਫੁੱਟਾਂ ਤੇ ਚਿੱਬੜ ਮਾਨਸਾ ਬਠਿੰਡੇ ਏਰੀਏ 'ਚ, ਤੇ ਪਰ ਅੰਮ੍ਰਿਤਸਰ ਇਹ ਚੀਜ਼ਾਂ ਨਹੀਂ ਮਿਲਦੀਆਂ ਤੇ ਪਤਾ ਨਹੀਂ ਕਿਉਂ ਨਹੀਂ ਮਿਲਦੀਆਂ। ਸਾਡੀ ਇਹ favourite ਆ, ਅਸੀਂ ਖਾਂਦੇ ਹਾਂ, ਸਲਾਦ ਦੇ ਤੌਰ 'ਤੇ ਰੋਟੀ ਨਾਲ ਖਾਂਦੇ ਹਾਂ, ਫੁੱਟਾਂ ਕੱਟਦੇ ਹਾਂ ਤੇ ਚਿੱਬੜਾਂ ਦੀ ਚਟਨੀ ਖਾਂਦੇ ਹਾਂ, ਜੋ ਕਿ ਬਹੁਤ ਵਧੀਆ ਲੱਗਦੀ ਆ। ਆਹ ਵੇਖੋ ਚਿੱਬੜ, ਇਹ ਬਹੁਤ ਸਵਾਦ ਹੁੰਦੇ ਆ, ਜੋ ਕਿ ਸਾਡੇ ਏਰੀਏ ਅੰਮ੍ਰਿਤਸਰ ਸ਼ਹਿਰ ਉੱਧਰ ਨਹੀਂ ਮਿਲਦੇ। ਇਹ ਫੁੱਟਾਂ ਤੇ ਖੱਖੜੀਆਂ ਮੰਨ ਲਓ ਨਹੀਂ ਮਿਲਦੀਆਂ ਇਹ ਕੁਛ। ਕਮੈਂਟਾਂ 'ਚ ਦੱਸੋ ਜਿਹਨੂੰ ਜਿਹਨੂੰ ਪਤਾ ਆ ਤੇ ਜਿਹਦੇ ਜਿਹਦੇ ਏਰੀਏ 'ਚ ਹੈਗੀਆਂ ਆ, ਦੱਸੋ। ਚਿੱਬੜ ਆ ਜੋ ਕਿ ਇਹਨੂੰ ਕੀ ਕਹਿੰਦੇ ਆ, ਫਟਿਆ ਹੋਇਆ, ਜੋ ਕਿ ਬਹੁਤ ਪੋਲਾ ਹੈ, ਬਹੁਤ ਸਵਾਦ ਆ। ਮੈਂ ਖਾਣ ਲੱਗੀ ਆ, ਬਹੁਤ ਸਵਾਦ ਹੁੰਦੇ ਖਾਣ 'ਚ ਵੀ ਚਿੱਬੜ। ਤੇ ਬਾਕੀ ਇਹਨਾਂ ਦੀ ਚਟਨੀ ਬਣਾਈ ਜਾਂਦੀ ਆ, ਬਹੁਤ ਜ਼ਿਆਦਾ ਸਵਾਦ ਹੁੰਦੀ ਆ ਤੇ ਕਰਾਰੀ ਕਰਾਰੀ। ਤੇ ਇੱਧਰ ਫੁੱਟਾਂ ਦੇ ਖੱਖੜੀ ਚਿੱਬੜ।
ਤਾਂ ਹਾਂਜੀ, ਆਪਾਂ ਰਾਤ ਨੂੰ ਇੱਧਰ ਬੈਗ ਪੈਕ ਕਰਨ ਦੇ ਸੀ, ਤਿਆਰੀ ਹੁੰਦੀ ਸੀ। ਸਾਡੀ ਚਿੱਬੜਾਂ ਦੀ ਚਟਨੀ ਕੁੱਟੀ ਗਈ ਸੀ ਤੇ ਬਾਕੀ ਇੱਧਰ ਤਿਆਰੀ ਹੁੰਦੀ ਸੀ, ਪੈਕਿੰਗ ਹੁੰਦੀ ਸੀ ਸਵੇਰੇ ਜਾਣ ਦੀ। ਤੇ ਇੱਧਰ ਸਵੇਰ ਦੀ ਵੀਡੀਓ ਤਿੰਨ ਵਜੇ ਦੀ ਆਪਾਂ ਤਿਆਰ।